ਆਉਂਦਾ, WhatsApp 'ਤੇ ਹਾਈ ਦਾ ਮੈਸੇਜ ਆਉਂਦਾ, ਹੈਲੋ ਦਾ ਮੈਸੇਜ ਆਉਂਦਾ। ਉਸ ਤੋਂ ਬਾਅਦ ਮੈਸੇਜ ਨਾ ਰਿਪਲਾਈ ਕਰਨ ਤੋਂ ਬਾਅਦ ਮੈਨੂੰ ਸਿੱਧੀ ਵੀਡੀਓ ਕਾਲ ਆਉਂਦੀ ਹੈ। ਜਾਂਦਾ ਇੱਕ ਲੜਕੀ ਹੈ ਜੋ ਆਪਣੀ ਅਸ਼ਲੀਲ ਵੀਡੀਓ ਕਰ ਰਹੀ ਹੈ ਤੇ ਮੈਂ ਜਦੋਂ ਅਸ਼ਲੀਲ ਵੀਡੀਓ ਖੋਲ ਰਹੀ ਹੈ ਤੇ ਮੈਂ ਆਪਣਾ ਕੈਮਰਾ ਬੰਦ ਕਰ ਦਿੰਦਾ ਵੀ ਇਹ ਵੀਡੀਓ ਤੁਹਾਨੂੰ ਡਿਲੀਟ ਕਰ ਦਾਂਗੇ। ਉਸ ਤੋਂ ਬਾਅਦ ਵੀਡੀਓ ਡਿਲੀਟ ਕਰਨ ਦੀ ਮੇਰੇ ਕੋਲ ਪੈਸਿਆਂ ਦੀ ਮੰਗ ਕੀਤੀ ਜਾਂਦੀ ਹੈ।
Great Punjab TV ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਤੁਹਾਡੇ ਨਾਲ ਤੁਸ਼ਾਰ ਕਪੂਰ। cybercrime ਨੇ ਭਾਰਤ ਦੇ ਵਿੱਚ ਇੰਨੀ ਹੱਦ ਤੱਕ ਆਪਣੇ ਪੈਰ ਪਸਾਰ ਲਏ ਹੈ ਕਿ ਲੋਕਾਂ ਨੂੰ ਠੱਗਣ ਲਈ cybercrime ਕਰਨ ਵਾਲੇ ਲੋਕ ਨਵੇਂ-ਨਵੇਂ ਹਥਕੰਡੇ ਅਪਣਾ ਰਹੇ ਨੇ। ਸੋ ਐਸਾ ਹੀ ਇੱਕ ਮਾਮਲਾ ਲੁਧਿਆਣਾ ਤੋਂ ਸਾਹਮਣੇ ਆਇਆ, ਜਿੱਥੇ ਇੱਕ ਵਿਅਕਤੀ ਨੂੰ ਫੇਸਬੁੱਕ ਦੇ ਉੱਤੇ ਫਰੈਂਡ ਰਿਕੁਐਸਟ ਆਉਂਦੀ ਹੈ ਤਾਂ ਵਿਅਕਤੀ ਵੱਲੋਂ ਉਸ ਨੂੰ ਅਸੈਪਟ ਕਰ ਲਿੱਤਾ ਜਾਂਦਾ, ਕਿਉਂਕਿ ਉਹ ਇੱਕ ਜਿਹੜੀ ਫਰੈਂਡ ਰਿਕੁਐਸਟ ਹੁੰਦੀ ਹੈ ਉਹ ਇੱਕ ਲੇਡੀ ਦੀ ਹੁੰਦੀ ਹੈ। ਤਾਂ ਅਸੈਪਟ ਕਰਨ ਤੋਂ ਬਾਅਦ ਵਿਅਕਤੀ ਨੂੰ ਮੈਸੇਜ ਕੀਤੇ ਜਾਂਦੇ ਆ ਕਿ ਆਪਣਾ ਨੰਬਰ ਦਿਓ, ਜਿਸ ਤੋਂ ਬਾਅਦ ਨੰਬਰ ਲੈਣ ਤੋਂ ਬਾਅਦ WhatsApp ਤੇ ਕਾਲ ਹੁੰਦੀ ਹੈ, ਮੈਸੇਜ ਹੁੰਦੇ ਆ। ਤਾਂ ਵਿਅਕਤੀ ਨੂੰ ਮੈਸੇਜਾਂ ਦੇ ਰਾਹੀਂ ਕਈ ਤਰ੍ਹਾਂ ਦੇ ਜਿਹੜੇ ਮੈਸੇਜ ਕੀਤੇ ਜਾਂਦੇ ਆ, ਲੇਕਿਨ ਵਿਅਕਤੀ ਵੱਲੋਂ ਕੋਈ ਰਿਪਲਾਈ ਨਹੀਂ ਦਿੱਤਾ ਜਾਂਦਾ। ਉਸ ਤੋਂ ਬਾਅਦ ਉਸ ਵਿਅਕਤੀ ਨੂੰ ਵੀਡੀਓ ਕਾਲ ਕੀਤੀ ਜਾਂਦੀ ਹੈ, ਤਾਂ ਵੀਡੀਓ ਕਾਲ ਚੱਕਦੇ ਹੀ ਕੁਝ ਸਮਾਂ ਬਾਅਦ ਸਾਹਮਣੇ ਇੱਕ ਲੇਡੀ ਆਂਦੀ ਹੈ, ਜੋ ਕਿ ਦੇਖਦੇ ਹੀ ਦੇਖਦੇ ਆਪਣੇ ਜਿਹੜੇ ਆ ਸਰੀਰ ਜਿਹੜਾ ਨਿਊਡ ਜਿਹੜੀ ਵੀਡੀਓ ਚੱਲ ਪੈਂਦੀ ਹੈ, ਜਿਸ ਤੋਂ ਬਾਅਦ ਵਿਅਕਤੀ ਵੱਲੋਂ ਵੀਡੀਓ ਕਾਲ ਕੱਟ ਦਿੱਤੀ ਜਾਂਦੀ ਹੈ। ਤਾਂ ਕੁਝ ਹੀ ਸਮੇਂ ਬਾਅਦ ਉਸ ਨੂੰ ਫਿਰ ਤੋਂ ਕਾਲ ਸ਼ੁਰੂ ਹੋ ਜਾਂਦੀ ਹੈ, ਕਾਲ ਆਉਣੀਆਂ ਸ਼ੁਰੂ ਹੋ ਜਾਂਦੀਆਂ, ਜਿਹਦੇ ਵਿੱਚ ਇੱਕ ਵਿਅਕਤੀ ਕਾਲ ਕਰ ਰਿਹਾ ਹੁੰਦਾ। ਤਾਂ ਇਹ ਪੂਰਾ ਮਾਮਲਾ ਜਾਣਦੇ ਹਾਂ ਵੀ ਕਿਸ ਤਰੀਕੇ ਦੇ ਨਾਲ ਵਿਅਕਤੀ ਦੇ ਨਾਲ ਇਹ ਸਾਰਾ ਭਾਣਾ ਵਰਤਿਆ, ਔਰ ਅੱਜ ਉਹੀ ਵਿਅਕਤੀ ਸਾਡੇ ਨਾਲ ਮੌਜੂਦ ਆ, ਉਹਦੇ ਨਾਲ ਗੱਲਬਾਤ ਕਰਾਂਗੇ, ਪੂਰੀ ਜਾਣਕਾਰੀ ਲਵਾਂਗੇ ਕਿ ਕਿਸ ਤਰੀਕੇ ਨਾਲ ਜਿਹੜੇ ਆ cybercrime ਹੋ ਰਿਹਾ ਔਰ ਲੋਕਾਂ ਨੂੰ ਬਲੈਕਮੇਲ ਕੀਤਾ ਜਾ ਰਿਹਾ, ਲੋਕਾਂ ਤੋਂ ਪੈਸੇ ਦੀ ਮੰਗ ਕੀਤੀ ਜਾ ਰਹੀ ਹੈ। ਤਾਂ ਕਈ ਲੋਕ ਜਿਹੜਾ ਆ ਇਸ ਤਰ੍ਹਾਂ ਪੈਸੇ ਜਿਹੜੇ ਆ ਉਹਨਾਂ ਨੂੰ ਦੇ ਵੀ ਦਿੰਦੇ ਨੇ, ਕਿਉਂਕਿ ਉਹਨਾਂ ਨੂੰ ਆਪਣੀ ਇੱਜ਼ਤ ਦੀ ਬੜੀ ਲੋੜ ਹੁੰਦੀ ਹੈ। ਉਹ ਚਾਹੁੰਦੇ ਨੇ ਕਿ ਸਾਡਾ ਜਿਹੜਾ ਇਸ ਤਰ੍ਹਾਂ ਦੀ ਵੀਡੀਓ ਜਿਹੜੀ ਨਿਊਡ ਲੇਡੀ ਦੇ ਨਾਲ ਬਣੀ ਹੋਈ ਹੈ ਉਹ ਕੋਈ ਹੋਰ ਨਾ ਦੇਖੇ। ਤਾਂ ਉਹ ਫੇਸਬੁੱਕ ਰਿਕੁਐਸਟ ਰਾਹੀਂ ਉਹਨਾਂ ਦੇ ਪਰਿਵਾਰ ਦੇ ਨਾਲ ਵੀ ਉਹ ਕੰਟੈਕਟ ਕਰ ਲੈਂਦੇ ਨੇ, ਤਾਂ ਉਹਨਾਂ ਨੂੰ ਡਰ ਹੁੰਦਾ ਕਿ ਇਹ ਜਿਹੜੀ ਵੀਡੀਓ ਉਹਨਾਂ ਤੱਕ ਨਾ ਪਹੁੰਚੇ। ਤਾਂ ਪੂਰੀ ਜਾਣਕਾਰੀ ਅੱਜ ਇਹ ਬਾਈ ਜੀ ਕੋਲ ਲਵਾਂਗੇ ਕਿ ਕਿਸ ਤਰ੍ਹਾਂ ਇਹਨਾਂ ਦੇ ਨਾਲ ਇਹ ਸਾਰਾ ਜਿਹੜਾ ਵਾਰਤਾਲਾਪ ਹੋਈ ਹੈ, ਕੀ ਇਹਨਾਂ ਨਾਲ ਮਸਲਾ ਹੋਇਆ। ਤਾਂ ਬਾਈ ਜੀ, ਕੀ ਨਾਮ ਹੈਗਾ ਤੁਹਾਡਾ?
ਮੇਰਾ ਨਾਮ ਹੈ ਜੀ ਹਰਸ਼ ਵਰਮਾ। ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਨੂੰ ਕੱਲ੍ਹ ਇੱਕ ਲੇਡੀ ਦੀ ਫਰੈਂਡ ਰਿਕੁਐਸਟ ਆਉਂਦੀ ਹੈ ਤੇ ਫਰੈਂਡ ਰਿਕੁਐਸਟ ਅਕਸਰ ਚਲੋ ਬੰਦਾ ਦੇਖਦਾ ਵੀ ਚੱਲ ਕੋਈ ਨਹੀਂ, ਐਕਸੈਪਟ ਕਰ ਲਈ, ਤੇ ਮੈਂ ਐਕਸੈਪਟ ਕਰ ਲਈ। ਉਹ 'ਤੇ ਮੈਨੂੰ ਹਾਏ ਦਾ ਮੈਸੇਜ ਆਉਂਦਾ ਵਾ, ਤੇ ਮੈਂ ਹਾਏ ਦਾ ਮੈਸੇਜ ਆਉਂਦਾ, ਉਸ ਤੋਂ ਬਾਅਦ ਮੇਰੇ ਕੋਲ ਨੰਬਰ ਮੰਗਿਆ ਜਾਂਦਾ ਮੇਰਾ। ਅਕਸਰ ਮੇਰਾ ਨੰਬਰ ਫੇਸਬੁੱਕ 'ਤੇ, ਇੰਸਟਾਗ੍ਰਾਮ ਅਕਾਊਂਟ 'ਤੇ ਰਹਿੰਦਾ, ਕਿਉਂਕਿ ਮੇਰਾ ਆਪਣਾ ਟੂਰ ਐਂਡ ਟਰੈਵਲ ਦਾ ਕੰਮ ਹੈ। ਮੈਂ ਐਜ਼ ਏ ਕਸਟਮਰ ਦੇ ਤੌਰ 'ਤੇ ਮੈਂ ਨੰਬਰ ਸ਼ੇਅਰ ਕਰ ਦਿੰਦਾ ਵੀ ਕੋਈ ਕਸਟਮਰ ਨੰਬਰ ਮੰਗਦਾ ਹੋਣਾ, ਚਲੋ ਕੋਈ ਗੱਲ ਨਹੀਂ, ਚਲੋ ਠੀਕ ਹੈ ਜੀ, ਨੰਬਰ ਸ਼ੇਅਰ ਕਰ ਦਿੱਤਾ ਜਾਂਦਾ। ਉਸ ਤੋਂ ਬਾਅਦ ਮੈਨੂੰ WhatsApp 'ਤੇ ਮੈਸੇਜ ਆਉਂਦਾ, WhatsApp 'ਤੇ ਹਾਏ ਦਾ ਮੈਸੇਜ ਆਉਂਦਾ, ਹੈਲੋ ਦਾ ਮੈਸੇਜ ਆਉਂਦਾ। ਉਸ ਤੋਂ ਬਾਅਦ ਮੈਸੇਜ ਨਾ ਰਿਪਲਾਈ ਕਰਨ ਤੋਂ ਬਾਅਦ ਮੈਨੂੰ ਸਿੱਧੀ ਵੀਡੀਓ ਕਾਲ ਆਉਂਦੀ ਹੈ। ਵੀਡੀਓ ਕਾਲਾਂ ਦੇ ਵਿੱਚ ਕੁੜੀ ਗੱਲ ਕਰਦੀ ਹੈ। ਅਕਸਰ ਮੈਂ ਅਗਰ ਵੀਡੀਓ ਕਾਲ ਚੱਕੀ ਆ ਤਾਂ ਮੈਂ ਦੇਖੂੰਗਾ ਹੀ ਵੀ ਮੇਰਾ ਕੋਈ ਜਾਣ ਪਛਾਣ ਦਾ ਵਾ ਜਾਂ ਕੌਣ ਹੈ, ਵੀ ਕੋਈ ਆਪਣਾ ਘਰ ਦਾ ਵਾ ਜਾਂ ਕੋਈ ਬਾਹਰਲਾ ਵਾ। ਅਕਸਰ ਮੈਂ ਉਹਨੂੰ ਪਹਿਚਾਨਣ ਦੀ ਕੋਸ਼ਿਸ਼ ਕਰਦਾ, ਤੇ ਉਸ ਦੇ ਵਿੱਚ ਕੀ ਦੇਖਿਆ ਜਾਂਦਾ, ਇੱਕ ਲੜਕੀ ਹੈ ਜੋ ਆਪਣੀ ਅਸ਼ਲੀਲ ਵੀਡੀਓ ਕਰ ਰਹੀ ਹੈ, ਤੇ ਮੈਂ ਜਦੋਂ ਅਸ਼ਲੀਲ ਵੀਡੀਓ ਖੋਲ ਰਹੀ ਹੈ ਤੇ ਮੈਂ ਆਪਣਾ ਕੈਮਰਾ ਬੰਦ ਕਰ ਦਿੰਦਾ, ਤੇ ਉਹ ਕੈਮਰੇ ਦੇ ਵਿੱਚ ਮੈਂ ਜਦੋਂ ਵੀਡੀਓ ਕੱਟਦਾ ਵਾਂ, ਉਸ ਤੋਂ ਬਾਅਦ ਮੈਨੂੰ ਦੁਬਾਰਾ ਉਹਦਾ ਰਿਪਲਾਈ ਆਉਂਦਾ ਵੀਡੀਓ ਬਣਾ ਕੇ, ਵੀਡੀਓ ਐਡੀਟਿੰਗ ਕਰਕੇ ਮੈਨੂੰ ਇੱਦਾਂ ਦੀ ਵੀਡੀਓ ਬਣਾ ਕੇ ਪਾਈ ਜਾਂਦੀ ਹੈ ਤਾਂ ਕਿ ਵੀ ਮੈਂ ਬਲੈਕਮੇਲ ਹੋ ਸਕਾਂ। ਉਸ ਤੋਂ ਬਾਅਦ ਮੈਨੂੰ ਕਾਲ ਆਉਂਦੀ ਹੈ ਵੀ ਇਹ ਵੀਡੀਓ ਤੁਹਾਨੂੰ ਡਿਲੀਟ ਕਰ ਦਾਂਗੇ। ਉਸ ਤੋਂ ਬਾਅਦ ਵੀਡੀਓ ਡਿਲੀਟ ਕਰਨ ਦੀ ਮੇਰੇ ਕੋਲ ਪੈਸਿਆਂ ਦੀ ਮੰਗ ਕੀਤੀ ਜਾਂਦੀ ਹੈ। ਮੈਂ ਤੁਹਾਨੂੰ ਦਿਖਾ ਵੀ ਦਿੰਦਾ ਮੀਨਾ ਕੱਲ੍ਹ, ਆਹ ਦੇਖੋ, ਤੁਸੀਂ ਦੇਖ ਸਕਦੇ ਹੋ, ਆਹ ਇੱਕ ਵੀਡੀਓ ਹੈ ਜਿਹੜੀ ਮੈਂ ਨਹੀਂ ਦਿਖਾ ਸਕਦਾ। ਇਹ ਵੀਡੀਓ ਐਡੀਟਿੰਗ ਹੋਈ ਹੋਈ ਹੈ। ਐਡੀਟਿੰਗ ਕਰਕੇ ਮੈਨੂੰ ਆਹ ਦੇਖੋ, ਮੈਨੂੰ ਬਲੈਕਮੇਲ ਕੀਤਾ ਜਾਂਦਾ ਵੀ ਤੁਹਾਨੂੰ ਫੇਸਬੁੱਕ ਫੈਮਿਲੀ 'ਤੇ ਪਾ ਦਾਂਗੇ, ਤੁਹਾਨੂੰ ਫਰੈਂਡ ਰਿਕੁਐਸਟ ਕਰ ਦਾਂਗੇ। ਤੁਸੀਂ ਆਹ ਦੇਖੋ, ਆਹ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਆਹ ਐਡੀਟਿੰਗ ਚੱਲ ਰਹੀ ਹੈ। ਐਡੀਟਿੰਗ ਦੀ ਮੈਨੂੰ ਸਕਰੀਨਸ਼ਾਟ ਭੇਜੇ ਆ, ਤੇ ਉਸ ਤੋਂ ਬਾਅਦ ਦੇਖੋ ਮੈਨੂੰ ਸਵੇਰ ਦਾ ਬੰਦਾ ਮੈਸੇਜ ਕਰ ਰਿਹਾ। ਆਹ ਦੇਖੋ, ਤੁਸੀਂ ਲਿਖਿਆ, "अभी भी तेरे पास ਲਾਸਟ ਟਾਈਮ है, देख ले, मैं ਵੀਡੀਓ ਡਿਲੀਟ कर देता हूँ।" ਆਹ ਸਾਫ਼ ਸਾਫ਼ ਲਿਖਿਆ।
ਅੱਛਾ, ਕੋਲ ਕੁੜੀ ਦੀ ਆਂਦੀ ਹੈ?
ਹਾਂ।
ਪਹਿਲਾਂ ਮੈਸੇਜ ਜਿਹੜਾ ਕੁੜੀ ਦਾ ਆਂਦਾ, ਵੀਡੀਓ ਕਾਲ ਤੇ ਕੁੜੀ ਆਂਦੀ ਹੈ, ਲੇਕਿਨ ਜਦੋਂ ਇਹ ਸਾਰੀਆਂ ਗੱਲਾਂ ਹੁੰਦੀਆਂ ਤਾਂ ਇਹ ਇੱਕ ਵਿਅਕਤੀ ਕਰ ਰਿਹਾ ਵਾ।
ਇਹ ਇੱਕ ਵਿਅਕਤੀ ਕਰ ਰਿਹਾ। ਜਿਹੜੀ ਚੈਟਿੰਗ ਹੈ ਉਹ ਕੁੜੀ ਬਣ ਕੇ ਕਰ ਰਹੀ ਹੈ, ਜਦੋਂ ਕਾਲ ਆਂਦੀ ਹੈ ਤੇ ਉਹ ਵਿਅਕਤੀ ਗੱਲ ਕਰ ਰਿਹਾ।
ਅੱਛਾ ਜੀ।
ਤੇ ਮੈਨੂੰ ਬਲੈਕਮੇਲ ਕਰਨ ਦੀ ਕੋਸ਼ਿਸ਼ ਕਰ ਰਿਹਾ ਵੀ ਮੈਨੂੰ ਇੰਨੇ ਪੈਸੇ ਪਾ ਦੇ, ਕੋਈ 5000 ਕਰਦਾ, ਕਦੀ 10,000 ਕਰਦਾ, ਕਦੀ 20,000 ਕਰਦਾ। ਉਹ ਕਹਿੰਦਾ ਵੀ ਮੈਂ ਤੇਰਾ ਸੋਸ਼ਲ ਮੀਡੀਆ 'ਤੇ ਪਾ ਦੂੰਗਾ।
ਅੱਛਾ ਜੀ।
ਤਾਂ ਮੈਂ ਤੁਹਾਨੂੰ ਇਹੀ ਦਿਖਾਉਣਾ ਚਾਹੁੰਦਾ ਵੀ ਤੁਸੀਂ ਵੀ ਇਸ ਚੀਜ਼ ਤੋਂ ਥੋੜ੍ਹਾ ਜਿਹਾ ਅਲਰਟ ਰਹੋ। ਕਿਸੇ ਦਾ ਕੋਈ ਵੀ ਅਨਨੋਨ ਮੈਸੇਜ ਆਉਂਦਾ ਜਾਂ ਅਨਨੋਨ ਨੰਬਰ ਆਉਂਦਾ, ਤੁਸੀਂ ਉਹਨੂੰ ਨਾ ਰਿਪਲਾਈ ਕਰੋ, ਠੀਕ ਹੈ ਨਾ ਜੀ? ਤੇ ਇਸ ਚੀਜ਼ ਨੂੰ ਥੋੜ੍ਹਾ ਜਿਹਾ ਇਗਨੋਰ ਕੀਤਾ ਜਾਵੇ ਤਾਂ ਕਿ ਆਪਾਂ ਬਚ ਸਕੀਏ। ਇਹੋ ਜਿਹੇ ਫਰੋਡ ਬੰਦਿਆਂ ਨੂੰ ਤੁਸੀਂ ਜਿੰਨਾ ਇਗਨੋਰ ਕਰੋਗੇ, ਉਨਾ ਵਧੀਆ ਰਹੋਗੇ। ਮੈਨੂੰ ਸਵੇਰ ਦੇ ਮੈਸੇਜ ਹੁਣ ਤੱਕ ਆ ਰਹੇ ਆ। ਮੈਂ ਈਓ ਆਪਣਾ cybercrime 'ਚ ਵੀ ਗਿਆ ਸੀ। cybercrime 'ਚ ਮੈਨੂੰ ਆਈਓ ਸਾਹਿਬ ਨੇ ਇਹੀ ਗੱਲ ਕੀਤੀ ਹੈ ਵੀ ਰੋਜ਼ ਦੇ ਘੱਟੋ ਘੱਟ ਸਾਡੇ ਕੋਲ 10-12 ਕੇਸ ਆ ਰਹੇ ਆ, ਵੀ ਰੋਜ਼ ਇਹ ਕੇਸ ਕੰਟੀਨਿਊ ਚੱਲ ਰਿਹਾ।
ਅੱਛਾ ਜੀ।
ਵੀ ਉਹਨਾਂ ਨੇ ਵੀ ਇਹੀ ਕਿਹਾ ਵੀ ਤੁਸੀਂ ਅਲਰਟ ਰਹੋ, ਵੀ ਇਸ ਚੀਜ਼ ਨੂੰ ਨਾ ਤੁਸੀਂ ਰਿਪਲਾਈ ਕੀਤਾ ਜਾਵੇ।
ਅੱਛਾ, ਤੁਸੀਂ ਉੱਥੇ ਜਾ ਕੇ ਆਏ, ਉਹਨਾਂ ਨੇ ਤੁਹਾਡੀ ਕੰਪਲੇਂਟ ਲਿਖੀ, ਪਰ ਆਨਲਾਈਨ ਨੰਬਰ ਵੀ ਦਿੱਤੇ ਹੋਏ ਆ ਸਾਈਬਰ ਨੇ, ਜਿਵੇਂ 1930 ਨੰਬਰ ਹੈਗਾ, ਉਹਦੇ ਤੇ ਆਪਾਂ ਆਨਲਾਈਨ ਵੀ ਨੰਬਰ ਤੇ ਉਹਨਾਂ ਨੂੰ ਕੰਪਲੇਂਟ ਲਿਖਾ ਸਕਦੇ। ਤੁਸੀਂ ਲਿਖਾਈ?
ਮੈਂ ਕੰਪਲੇਂਟ ਲਿਖਾਈ ਹੈ ਜੀ, ਘੱਟੋ ਘੱਟ ਮੈਂ ਕੰਟੀਨਿਊ 5-6 ਵਾਰੀ ਫੋਨ ਟਰਾਈ ਵੀ ਕੀਤਾ ਵਾ ਅਤੇ ਤੁਸੀਂ ਦੇਖ ਸਕਦੇ ਹੋ, ਮੈਂ ਤੁਹਾਨੂੰ ਦਿਖਾ ਦਿੰਦਾ।
ਤੇ ਹੁਣ ਫੇਰ ਇੱਕ ਵਾਰ ਟਰਾਈ ਕਰ ਲਓ ਇਹ ਵੀ ਕੰਪਲੇਂਟ ਉਹਨਾਂ ਨੂੰ ਦਿੱਤੀ ਜਾਵੇ ਤਾਂ ਕਿ ਜਿੱਦਾਂ ਤੁਹਾਡੇ ਨਾਲ ਹੋਇਆ ਹੋਰ ਬੰਦੇ ਨਾਲ ਨਾ ਹੋਵੇ, ਉਹ ਬੰਦੇ ਫੜੇ ਜਾਣ।
ਹਾਂਜੀ, ਆਹ ਦੇਖੋ ਜੀ, ਮੈਂ ਤੁਹਾਡੇ ਸਾਹਮਣੇ ਨੰਬਰ ਡਾਇਲ ਕੀਤਾ ਜੀ। ਹਾਂਜੀ, ਆਹ ਦੇਖੋ।
Cyber crime helpline number 1930 में आपका स्वागत है। Welcome to cyber crime helpline number 1930।
Punjabi ਲਈ 1 ਦਬਾਓ। ਜੇਕਰ ਤੁਸੀਂ ਸਾਈਬਰ ਵਿੱਤੀ ਧੋਖਾਧੜੀ ਸੰਬੰਧੀ ਸ਼ਿਕਾਇਤ ਦਰਜ ਕਰਵਾਉਣਾ ਚਾਹੁੰਦੇ ਹੋ ਤਾਂ 1 ਦਬਾਓ। The number you have dialed is currently The number you have dialed is currently busy.
ਤੁਸੀਂ ਦੇਖ ਸਕਦੇ ਹੋ, ਇਹ ਪਹਿਲਾਂ ਵੀ ਮੈਂ 5-6 ਵਾਰੀ number try ਕੀਤਾ ਵੀ ਇਹ ਇੱਦਾਂ ਹੀ ਦੱਸ ਰਿਹਾ Busy busy busy, ਘੱਟੋ ਘੱਟ 5-6 ਵਾਰੀ ਟਰਾਈ ਕਰ ਬੈਠਾ।
Please try again later. Please try again later.
ਚਲੋ, ਤੁਸੀਂ ਫਿਰ ਵੀ ਕੋਸ਼ਿਸ਼ ਕਰਦੇ ਰਹੋ ਤਾਂ ਕਿ ਜਿਹੜਾ ਤੁਹਾਡੇ ਨਾਲ ਇਹ ਕੰਮ ਹੋਇਆ ਵਾ ਕਿਸੇ ਹੋਰ ਨਾਲ ਨਾ ਹੋਵੇ।
ਹਾਂਜੀ, ਨਾ ਹੋਵੇ।
ਪਰ ਮੈਂ ਇੱਕ ਵਾਰੀ ਜ਼ਰੂਰ ਜਾਣਨਾ ਚਾਹੂੰਗਾ ਕਿਹੜੇ ਨੰਬਰ ਤੋਂ ਤੁਹਾਨੂੰ ਕੋਲਾਂ ਆਈਆਂ ਵਾ, ਜਿਹਦੇ ਨਾਲ ਤਾਂ ਕਿ ਆਪਾਂ ਲੋਕਾਂ ਨੂੰ ਵੀ ਦਿਖਾ ਸਕੀਏ, ਦਰਸ਼ਕਾਂ ਨੂੰ ਦਿਖਾ ਸਕੀਏ, ਜਿਹੜੇ ਲੋਕ ਇਸ ਤੋਂ ਨਹੀਂ ਜਾਣੂ ਹੈਗੇ ਉਹ ਇਹ ਨੰਬਰ ਜ਼ਰੂਰ ਦੇਖ ਲੈਣ ਤਾਂ ਕਿ ਉਹਨਾਂ ਨੂੰ ਅਗਰ ਕੋਲ ਆਵੇ ਤਾਂ ਇਹ ਕੋਲ ਨੂੰ ਬਿਲਕੁਲ ਇਗਨੋਰ ਮਾਰਨ। ਤਾਂ ਅਸੀਂ ਵੀ ਆਪਣੇ ਚੈਨਲ ਰਾਹੀਂ ਤੁਹਾਨੂੰ ਇਹੀ ਕਹਿਣਾ ਚਾਹਾਂਗੇ ਕਿ ਅਗਰ ਤੁਹਾਨੂੰ ਹੋਰ ਵੀ ਕਿਸੇ ਤਰ੍ਹਾਂ ਦੀ ਕੋਈ ਕੋਲ, ਜਿਹੜਾ ਬੰਦਾ ਤੁਹਾਨੂੰ ਨਹੀਂ ਜਾਣਦਾ ਜਾਂ ਤੁਹਾਨੂੰ ਫੇਸਬੁੱਕ ਤੇ ਕਿਸੇ ਦੀ ਐਸੀ ਰਿਕੁਐਸਟ ਆਉਂਦੀ ਹੈ, ਜਿਸ ਕੁੜੀ ਨੂੰ ਜਾਂ ਕਿਸੇ ਵਿਅਕਤੀ ਨੂੰ ਤੁਸੀਂ ਨਹੀਂ ਜਾਣਦੇ, ਉੱਥੋਂ ਉਸ ਨੂੰ ਆਪਣੇ ਜਿਹੜੇ ਫਰੈਂਡ ਲਿਸਟ ਵਿੱਚ ਨਾ ਐਡ ਕਰੋ, ਕਿਉਂਕਿ ਉਹ ਰਿਕੁਐਸਟ ਅਸੈਪਟ ਕਰਦੇ ਹੀ ਤੁਹਾਡੇ ਪਰਿਵਾਰਕ ਮੈਂਬਰਾਂ ਦੇ ਨਾਲ ਵੀ ਜੁੜਦਾ, ਤੁਹਾਡੀ ਪਰਿਵਾਰਕ ਮੈਂਬਰਾਂ ਦੀ ਵੀ ਸਾਰੀ ਜਾਣਕਾਰੀ ਉਹਦੇ ਵਿੱਚ ਚਲੀ ਜਾਂਦੀ ਹੈ, ਕਿਉਂਕਿ ਤੁਸੀਂ ਕਈ ਤਰ੍ਹਾਂ ਦੀਆਂ ਸੋਸ਼ਲ ਮੀਡੀਆ ਤੇ ਆਪਣੀਆਂ ਵੀਡੀਓ ਅਪਲੋਡ ਕਰਦੇ ਨੇ ਹੋ, ਜਿਹਦੇ ਰਾਹੀਂ ਇਹ ਤੁਹਾਡੇ ਨਾਲ ਜਿਹੜਾ ਸਾਈਬਰ ਅਟੈਕ ਹੁੰਦਾ। ਤਾਂ ਬਾਈ ਜੀ, ਨੰਬਰ ਜ਼ਰੂਰ ਦਿਖਾਇਓ।
ਤੁਸੀਂ ਦੇਖ ਸਕਦੇ ਹੋ, ਇਹ ਨੰਬਰ ਹੈਗਾ ਵਾ ਜਿਹੜਾ ਜਿੱਥੋਂ ਮੈਨੂੰ ਕਾਲ ਆਉਂਦੀ ਹੈ। ਆਹ ਦੇਖੋ,
ਅੱਛਾ ਜੀ,
ਆਹ ਨੰਬਰ ਹੈ ਜੀ ਅਤੇ ਮੈਂ ਤੁਹਾਨੂੰ ਨੰਬਰ ਬੋਲ ਕੇ ਵੀ ਦੱਸ ਸਕਦਾ। ਨੰਬਰ ਹੈਗਾ ਜੀ 7728019443। ਇਹ ਨੰਬਰ ਤੋਂ ਮੈਨੂੰ ਕਾਲ ਆਉਂਦੀ ਹੈ।
ਅੱਛਾ।
ਇਹ ਗੱਲ ਕੋਈ ਵਿਅਕਤੀ ਕਰ ਰਿਹਾ, ਇਹ ਨੰਬਰ ਜਿਹੜਾ ਟਰੂ ਕਾਲਰ 'ਤੇ ਆ ਰਿਹਾ ਕੋਈ ਸੰਜਨਾ ਸ਼ਰਮਾ ਦੇ ਨਾਮ ਤੋਂ ਆ ਰਿਹਾ, ਕੋਈ ਲੇਡੀਜ਼ ਦੇ ਨਾਮ 'ਤੇ ਨੰਬਰ ਰਜਿਸਟਰਡ ਹੋਇਆ ਆ ਅਤੇ ਅੱਗੋਂ ਜਿਹੜਾ ਵਿਅਕਤੀ ਗੱਲ ਕਰ ਰਿਹਾ ਅਤੇ ਜਿਹੜੀ ਵੀਡੀਓ ਕਾਲ ਆਉਂਦੀ ਹੈ ਉਹ ਕੁੜੀ ਹੈ।
ਅੱਛਾ, ਥੱਲੇ ਕਰ। ਅੱਛਾ,
ਇਹ ਚੀਜ਼ਾਂ ਕਰਕੇ ਮੈਨੂੰ ਬਲੈਕਮੇਲ ਕੀਤਾ ਜਾ ਰਿਹਾ ਸਵੇਰ ਤੋਂ। ਸਵੇਰੇ 5:30 ਵਜੇ ਪਹਿਲੀ ਕਾਲ ਆਈ ਸੀ ਮੈਨੂੰ।
ਠੀਕ ਹੈ। ਸੋ ਬਾਈ ਜੀ ਹੋਰ ਵੀ ਹੈਗੇ ਨੇ ਇਹਨਾਂ ਨਾਲ, ਕਿਉਂਕਿ ਅਸੀਂ ਹਮੇਸ਼ਾ ਸੱਚੀਆਂ ਖਬਰਾਂ ਜਿਹੜੀਆਂ ਨੇ ਉਹ ਨਸ਼ਰ ਕਰਦੇ ਰਹਿੰਦੇ ਹਾਂ, ਲੋਕਾਂ ਨੂੰ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਮੀਡੀਆ ਰਾਹੀਂ ਜਾਂ ਆਪਣੀ ਪੱਤਰਕਾਰਤਾ ਦੇ ਰਾਹੀਂ ਆਪਾਂ ਲੋਕਾਂ ਨੂੰ ਇੱਕ ਉਜਾਗਰ ਕਰਦੇ ਰਹੇ ਕਿ ਲੋਕ ਇਸ ਤਰ੍ਹਾਂ ਦੇ ਸਾਈਬਰ ਕ੍ਰਾਈਮ 'ਚ ਨਾ ਫਸਣ। ਤਾਂ ਇੱਕ ਵੀਰ ਜੀ ਜਿਹੜੇ ਇਹਨਾਂ ਨੂੰ ਸਾਡੇ ਕੋਲ ਲੈ ਕੇ ਆਏ ਨੇ। ਬਾਈ ਜੀ, ਤੁਹਾਨੂੰ ਕਿੱਦਾਂ ਪਤਾ ਲੱਗਿਆ ਵੀ ਇਹਨਾਂ ਨਾਲ ਇੱਦਾਂ ਠੱਗੀ ਹੋਈ ਹੈਗੀ ਹੈ?
ਜੀ, ਮੇਰਾ ਨਾਮ, ਸਤਿ ਸ਼੍ਰੀ ਅਕਾਲ ਜੀ ਵੀ ਮੇਰਾ ਨਾਮ ਸਲਮਾਨ ਹੈ ਜੀ। ਆਪਣੇ ਵੱਡੇ ਭਰਾ ਨੇ, ਇਹਨਾਂ ਦੇ ਕੋਲ ਨਾ ਜਦੋਂ ਇਹਨਾਂ ਨੂੰ ਇਹ ਕੋਲਾਂ ਦੇ ਮੈਸੇਜ ਆ ਰਹੇ ਸੀਗੇ। ਇਹਨਾਂ ਨੇ ਮੇਰੇ ਨਾਲ ਥੋੜ੍ਹੀ ਗੱਲ ਕੀਤੀ ਕਿ ਇੱਦਾਂ ਦਾ ਮੇਰੇ ਨਾਲ ਹੋਇਆ। ਮੈਂ ਕਿਹਾ ਜੀ ਕੋਈ ਗੱਲ ਨਹੀਂ, ਮੈਂ ਕਿਹਾ ਤੁਹਾਨੂੰ ਅਸੀਂ ਲੈ ਕੇ ਚੱਲਦੇ ਹਾਂ ਇੱਧਰ। ਪਹਿਲੇ ਅਸੀਂ ਗਏ ਸਰਾਭਾ ਨਗਰ cybercrime ਵਾਲਿਆਂ ਦੇ ਆਫਿਸ 'ਚ। ਉੱਥੇ ਸਾਡੀ ਜਿਹੜੀ ਪੀਓ ਨਾਲ ਗੱਲ ਹੋਈ, ਉਹਨਾਂ ਨੇ ਸਾਨੂੰ ਇਹੀ ਕਿਹਾ ਕਿ ਤੁਸੀਂ ਇਹਨਾਂ ਨੂੰ ਅਵੋਇਡ ਕਰੋ ਅਤੇ ਇਹਨਾਂ ਦੀ ਗੱਲਾਂ ਦੇ ਵਿੱਚ ਨਾ ਆਓ ਅਤੇ ਕੋਈ ਪੈਸੇ ਵਗੈਰਾ ਵੀ ਨਾ ਦੇਵੋ। ਅਤੇ ਦੂਸਰੀ ਗੱਲ ਇਹ ਹੈ ਕਿ ਜਿੱਦਾਂ ਬੰਦੇ ਨੂੰ ਧਮਕੀ ਦਿੱਤੀ ਜਾ ਰਹੀ ਹੈ ਕਿ ਤੇਰਾ ਵਿਆਹ ਨਹੀਂ ਹੋਇਆ, ਤੇਰੇ ਹਾਲੇ ਰਿਸ਼ਤਾ ਹੋਣਾ, ਸਭ ਸਾਰੀ ਚੀਜ਼ਾਂ ਨੂੰ ਦੇਖਦੇ ਹੋਏ ਟੈਨਸ਼ਨ 'ਚ ਸੀਗੇ। ਅਸੀਂ ਉਹਨਾਂ ਦੀ ਟੈਨਸ਼ਨ ਖਤਮ ਕਰਨ ਲਈ, ਲੋਕਾਂ ਨੂੰ ਜਾਗਰੂਕ ਕਰਨ ਲਈ ਤਾਂ ਇਹ ਤੁਹਾਡੇ ਰਾਹੀਂ ਅਸੀਂ ਦੱਸਣਾ ਚਾਹ ਰਹੇ ਹਾਂ ਲੋਕਾਂ ਨੂੰ ਕਿ ਇੱਦਾਂ ਦੀ ਕੋਈ ਵੀ ਤੁਹਾਨੂੰ ਫੋਨ ਜਾਂ ਮੈਸੇਜ ਆਉਂਦਾ ਤਾਂ ਤੁਸੀਂ ਕੋਈ ਗੱਲ ਜਾਂ ਬਾਤ ਨਾ ਕਰਿਆ ਕਰੋ ਅਤੇ ਕੋਈ ਫੇਸਬੁੱਕ 'ਤੇ ਕੋਈ ਫਰੈਂਡ ਰਿਕੁਐਸਟ ਵੀ ਇੱਦਾਂ ਹੀ ਅਨਨੋਨ ਨੰਬਰ ਦੀ ਆਉਂਦੀ ਹੈ ਤਾਂ ਨਾ ਚੱਕੋ, ਨਾ ਕਿਸੇ ਨਾਲ ਗੱਲ ਕਰੋ। ਜਿਹੜੇ ਕੋਈ ਜਾਣ ਪਛਾਣ ਆ, ਉਹਦੇ ਹੀ ਚੱਕੋ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ ਜਾਣਕਾਰੀ ਦੇਣ ਲਈ। ਅਸੀਂ ਲੋਕਾਂ ਨਾਲ ਵੀ ਇਹ ਵੀਡੀਓ ਨਸ਼ਰ ਕਰਾਂਗੇ, ਲੋਕਾਂ ਨੂੰ ਸਮਝਾਉਣਾ ਚਾਹੁੰਦੇ ਹਾਂ ਕਿ ਅਗਰ ਤੁਹਾਨੂੰ ਵੀ ਕਦੇ ਤੁਹਾਡੇ ਨਹੀਂ ਕੋਈ ਜਾਣ ਪਛਾਣ ਦਾ ਬੰਦਾ ਤਾਂ ਤੁਹਾਨੂੰ ਫਰੈਂਡ ਰਿਕੁਐਸਟ ਭੇਜਦਾ ਜਾਂ WhatsApp ਤੇ ਕੋਈ ਮੈਸੇਜ ਜਾਂ ਕਾਲ ਆਉਂਦੀ ਹੈ, ਤਾਂ ਉਸ ਨੂੰ ਜ਼ਰੂਰ ਤੁਸੀਂ ਇਗਨੋਰ ਮਾਰ ਸਕਦੇ ਹੋ, ਕਿਉਂਕਿ ਅਗਰ ਤੁਹਾਡੇ ਕੋਲ ਨੰਬਰ ਸੇਵ ਹੈ ਤਾਂ ਹੀ ਤੁਸੀਂ ਉਹਨਾਂ ਲੋਕਾਂ ਦੇ ਨਾਲ ਕੋਈ ਵਾਰਤਾਲਾਪ ਕਰੋ, ਕਿਉਂਕਿ ਸਾਈਬਰ ਕ੍ਰਾਈਮ ਜਿਹੜੇ ਕਰਨ ਵਾਲੇ ਲੋਕ ਨੇ, ਉਹ ਨਵੇਂ-ਨਵੇਂ ਜਿਹੜੇ ਆ ਤਕਨੀਕਾਂ ਦੇ ਨਾਲ ਤੁਹਾਡੇ ਨਾਲ ਇਹ ਠੱਗੀ ਕਰਨ ਦੇ ਜਿਹੜੇ ਵਿਚਾਰ ਦੇ ਨਾਲ ਤੁਹਾਡੇ ਨਾਲ ਜੁੜਦੇ ਨੇ। ਸੋ ਤੁਸੀਂ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਇਸ ਵੀਡੀਓ ਦੇ ਰਾਹੀਂ ਆਮ ਲੋਕ ਜਾਗਰੂਕ ਹੋ ਸਕਣ, ਜਿਨ੍ਹਾਂ ਲੋਕਾਂ ਨੂੰ ਇਸ ਤਰ੍ਹਾਂ ਦੀ ਠੱਗੀਆਂ ਬਾਰੇ ਨਹੀਂ ਨੌਲੇਜ ਹੈਗੀ ਤਾਂ ਉਹ ਠੱਗੀਆਂ ਤੋਂ ਬਚ ਸਕਣ। ਸੋ ਇਸੇ ਤਰ੍ਹਾਂ ਦੀ ਅਗਲੀ ਵੀਡੀਓ ਲੈ ਕੇ ਤੁਹਾਡੇ ਨਾਲ ਫਿਰ ਤੋਂ ਰੂਬਰੂ ਹੋਵਾਂਗੇ। ਲੁਧਿਆਣਾ ਤੋਂ ਕੈਮਰਾਮੈਨ ਹਨੀ ਦੇ ਨਾਲ Great Punjab TV.